ਅਸੀਂ ਵੀ ਤਾਂ ਇਹੀ ਕਹਿ ਰਹੇ ਆ ਨਾ ਵੀ ਇਹਨਾਂ ਦੀਆਂ ਵੋਟਾਂ ਨਹੀਂ ਬਣਨੀਆਂ ਚਾਹੀਦੀਆਂ। ਜਿਹੜਾ ਬੰਦਾ ਇਹਨਾਂ ਦੀ ਵੋਟ ਬਣਾਉਂਦਾ ਹੈ, ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਠੀਕ ਹੈ। ਜਿਹੜਾ ਬੰਦਾ ਇਹਨਾਂ ਦਾ ਇੱਧਰ ਦਾ ਆਧਾਰ ਕਾਰਡ ਬਣਾਉਂਦਾ, ਉਹਦੀ ਤੇ ਕਾਰਵਾਈ ਹੋਣੀ ਚਾਹੀਦੀ ਹੈ। ਆਖੇ ਉਦੋਂ ਤੁਸੀਂ ਕਹਿੰਦੇ ਹੋ ਸਾਰਾ ਭਾਰਤ ਇੱਕ ਹੈ, ਉਦੋਂ ਭਾਰਤ ਇੱਕ ਹੈ। ਫਿਰ ਜੇ ਭਾਰਤ ਇੱਕ ਹੈ ਤਾਂ ਫਿਰ ਜਾਓ ਦਿੱਲੀ ਜਾ ਕੇ ਸਾਨੂੰ ਐਮਐਸਪੀ ਦਵਾ ਕੇ ਲੈ ਕੇ ਆਓ। ਗੱਲ ਨਹੀਂ ਬਾਤ ਨਹੀਂ, ਐਵੇਂ ਚੁੱਕ ਕੇ ਆਪਦੀ ਕਾਮਰੇਡੀ ਘੁੱਟਣ ਲੱਗ ਜਾਣਗੇ। ਕਿਰਪਾ ਕਰਕੇ ਉਹ ਕਿਹੜਾ ਪਤਾ ਨਹੀਂ ਤੁਸੀਂ ਕਿੱਥੋਂ ਆਏ ਹੋ, ਉੱਥੇ ਵਗ ਵੁਗ ਜੋ ਮੇਰਾ ਵੀਰ, ਉੱਥੇ ਜਾ ਜੂ ਵੜੋ, ਉੱਥੇ ਤੁਹਾਡੇ ਵਰਗੇ ਬਹੁਤ ਸੰਘਰਸ਼ ਕਰੀ ਜਾਂਦੇ, ਉੱਥੇ ਕਰੀ ਚੱਲੋ। ਐਵੇਂ ਹੀ ਜੇਲ੍ਹਾਂ ਗਿਣਾਈ ਜਾਣਗੇ ਅਸੀਂ ਇੰਨੀਆਂ ਕਿਹੜੀਆਂ ਤੁਸੀਂ ਬੜਾ ਤੁਸੀਂ ਦੇਸ਼ ਲਈ ਕੁਰਬਾਨੀ ਕੀਤੀ ਹੈ। ਕਿਤੇ ਬਲੈਕਮੇਲ ਕੀਤਾ ਹੋਊਗਾ ਕਿਸੇ ਨੂੰ, ਠੀਕ ਹੈ, ਉਹਦਾ ਕੋਈ ਪਰਚਾ ਪਿਆ ਹੋਣਾ, ਉਹਦੇ 'ਚ ਜੇਲ੍ਹ ਗਏ ਹੋਵੋਗੇ। ਮਾੜਾ ਜਿਹਾ ਵਿਸਤਾਰਪੂਰਵਕ ਪਰਚੇ ਵੀ ਗਿਣਾਇਆ ਕਰੋ ਨਾ, ਦੱਸਿਆ ਕਰੋ ਵੀ ਕਿਹੜੇ ਕਿਹੜੇ ਆ। ਬੀਜੇਪੀ ਦੀ ਵੋਟ ਪੱਕੀ ਕਰਦੇ ਆ ਇਹ ਦਲਿਤ ਬਨਾਮ ਜੱਟ ਬਣਾ ਬਣਾ ਕੇ। ਟੇਬਲਾਂ ਦੇ ਥੱਲੇ ਗੱਲਾਂ ਕਰਨ ਵਾਲੇ ਬੰਦੇ ਕਦੇ ਸੰਘਰਸ਼ੀ ਨਹੀਂ ਹੋ ਸਕਦੇ। ਤੁਸੀਂ ਬੋਲਦੇ ਨਹੀਂ ਇਹਨਾਂ ਗੱਲਾਂ ਨੂੰ ਵੀ ਹਾਂ ਪ੍ਰਵਾਸੀ ਮਜ਼ਦੂਰਾਂ ਨੇ ਮਜ਼ਦੂਰਾਂ ਦਾ ਹੱਕ ਖੋਹ ਲਿਆ, ਮਜ਼ਦੂਰਾਂ ਦੇ ਹਿੱਸੇ ਦੀਆਂ ਨੌਕਰੀਆਂ ਖਾ ਗਏ, ਮਜ਼ਦੂਰਾਂ ਦੇ ਹਿੱਸੇ ਦੀ ਮਜ਼ਦੂਰੀ ਖਾ ਗਏ, ਲੇਬਰ ਖਾ ਗਏ, ਫੈਕਟਰੀਆਂ ਦੇ ਵਿੱਚ ਕੰਮ ਖਾ ਗਏ। ਤੁਸੀਂ ਇਹ ਗੱਲਾਂ ਕਹਿੰਦੇ ਹੋ ਨਾ, ਫਿਰ ਅੱਜ ਕੀ ਹੋਇਆ? ਅੱਜ ਤੁਸੀਂ ਬਿਆਨ ਦੇਈ ਜਾਂਦੇ ਹੋ, ਕਹਿੰਦੇ ਆ ਕਿ ਅੱਜ ਇਹਨਾਂ ਬਿਨਾਂ ਖੇਤ ਤੇ ਫੈਕਟਰੀਆਂ ਹੀ ਨਹੀਂ ਚੱਲ ਸਕਦੀਆਂ। ਕਿਉਂ? ਫਿਰ ਤੁਸੀਂ ਜਿੱਦੇ ਫੈਕਟਰੀ ਲੱਗਦੀ ਹੁੰਦੀ ਆ ਉੱਦੇ ਤੁਹਾਡਾ ਬਿਆਨ ਇਹ ਹੁੰਦਾ ਵੀ ਜੀ ਫੈਕਟਰੀ ਲੱਗ ਗਈ ਤਾਂ ਜੀ ਨੁਕਸਾਨ ਹੋ ਜਾਊਗਾ। ਅੱਜ ਬੰਦ ਹੋ ਜੇ ਜਾ ਵੜਨਗੇ ਤੇ ਵੱਧ ਤੋਂ ਵੱਧ ਫੈਕਟਰੀਆਂ ਬੰਦ ਹੋ ਜਾਣਗੀਆਂ। ਤੁਸੀਂ ਕੀ ਕਰਾਉਣਾ? ਵੈਸੇ ਵੀ ਤੁਸੀਂ ਬੰਦ ਕਰਾਉਣੇ ਹੀ ਹੁੰਦੇ ਹੋ, ਧਰਨਾ ਲਾ ਕੇ ਕਰਾਉਣੀ ਹੁੰਦੀ ਆਪਾਂ ਫੈਕਟਰੀ ਬੰਦ, ਤਾਂ ਲਵਾ ਕੇ ਤਾਂ ਰਾਜੀ ਨਹੀਂ ਹੈਗੇ ਆਪਾਂ। ਤੇ ਫਿਰ ਜੇ ਹੁੰਦੀਆਂ ਹੁਣ ਸਿੱਧੇ ਲੋਟ ਹੁੰਦੀਆਂ ਤੇ ਉਵੇਂ ਵੀ ਨਹੀਂ ਤੁਸੀਂ ਹੋਣ ਦਿੰਦੇ। ਜੇ ਫੈਕਟਰੀਆਂ ਦੇ ਦੇ ਵਿੱਚ ਇਹ ਨਾ ਰਹਿਣਗੇ ਤੇ ਫੈਕਟਰੀਆਂ ਬੰਦ ਹੋ ਜਾਣਗੀਆਂ, ਵੱਡੇ ਕਾਰਪੋਰੇਟ ਘਰਾਣਿਆਂ ਨੂੰ ਨੁਕਸਾਨ ਹੋ ਜਾਊਗਾ, ਤੇ ਤੁਹਾਡਾ ਕਿਉਂ ਢਿੱਡ ਦੁਖਦਾ ਹੈ? ਆਪ ਹੀ ਤਾਂ ਤੁਸੀਂ ਕਹਿੰਦੇ ਹੁੰਦੇ ਹੋ ਵੀ ਫੈਕਟਰੀਆਂ ਲੱਗਣੀਆਂ ਨਹੀਂ ਚਾਹੀਦੀਆਂ। ਜੇ ਫੈਕਟਰੀਆਂ ਪੰਜਾਬ ਦੀਆਂ ਜ਼ਮੀਨਾਂ ਤੇ ਲੱਗਣਗੀਆਂ ਤੇ ਇਹਦੇ ਨਾਲ ਪ੍ਰਦੂਸ਼ਣ ਫੈਲਦਾ, ਹਵਾ ਦੂਸ਼ਿਤ ਹੁੰਦੀ ਆ, ਪਾਣੀ ਦੂਸ਼ਿਤ ਹੁੰਦਾ, ਕਹਿੰਦੇ ਹੁੰਦੇ ਹੋ ਨਾ ਇਹ ਗੱਲਾਂ। ਫਿਰ ਅੱਜ ਬੰਦ ਹੁੰਦੀਆਂ, ਤੁਸੀਂ ਬੰਦ ਵੀ ਨਹੀਂ ਹੋਣ ਦਿੰਦੇ। ਅੱਛਾ ਚਲੋ ਫੇਰ ਜੇ ਇਹਨਾਂ ਨੂੰ ਕੋਈ ਸਵਾਲ ਕਰੀਏ ਵੀ ਭਾਈ ਜੇ ਪ੍ਰਵਾਸੀ ਚਲੇ ਜਾਣਗੇ ਤੇ ਮਜ਼ਦੂਰਾਂ ਨੂੰ ਜਾਂ ਜ਼ਿਮੀਂਦਾਰਾਂ ਦੇ ਮੁੰਡੇ ਉਹਨਾਂ ਦੀ ਥਾਂ ਤੇ ਆਪੇ ਕੰਮ ਕਰਨਗੇ, ਨਾਲ ਤਾਂ ਸਾਡੇ ਮੁੰਡੇ ਵਿਹਲੇ ਪੁਣੇ ਵਿਹਲੜਪਨ ਤੋਂ ਬਚ ਜਾਣਗੇ, ਕੰਮ ਕਰਨਗੇ। ਜਦੋਂ ਉਹਨਾਂ ਕੋਲ ਆਪਸ਼ਨ ਹੀ ਨਹੀਂ ਹੋਊਗੀ ਤਾਂ ਉਹ ਕੰਮ ਕਰਨਗੇ ਨਾ। ਅੱਜ ਪਤਾ ਰਾਮੂ ਨੇ ਮੋਟਰ ਛੱਡ ਦੇਣੀ ਹੈ, ਜਦੋਂ ਰਾਮੂ ਨਾ ਹੋਇਆ ਤੇ ਆਪੇ ਜਾ ਕੇ ਮੋਟਰ ਛੱਡਿਆ ਕਰਨਗੇ। ਪਰ ਇਹ ਬੰਦੇ ਉਹਦੇ ਤੇ ਵੀ ਨਹੀਂ ਆਉਂਦੇ। ਇਹ ਪਤਾ ਕੀ ਕਹਿੰਦੇ ਆਪਣੇ ਕੋਲ? ਕਹਿੰਦੇ ਇੰਨਾ ਮਜ਼ਦੂਰ ਹੀ ਹੈ ਨਹੀਂ। ਜੇ ਅੱਜ ਕਹਿੰਦੇ ਇੱਕ ਕਰੋੜ ਪ੍ਰਵਾਸੀ ਪੰਜਾਬ ਚੋਂ ਚਲਾ ਜਾਵੇ, ਪਹਿਲੀ ਗੱਲ ਤਾਂ ਇੰਨਾ ਪ੍ਰਵਾਸੀ ਹੈ ਨਹੀਂ ਪੰਜਾਬ 'ਚ, ਚਲੋ ਮੰਨ ਵੀ ਲਿਆ ਹੈ ਇੱਕ ਕਰੋੜ ਚਲਾ ਜਾਵੇ ਤੇ ਸਾਡੇ ਕੋਲ ਕਹਿੰਦੇ ਇੱਕ ਕਰੋੜ ਬੰਦਾ ਹੀ ਹੈ ਨਹੀਂ। ਚਲੋ ਇੱਕ ਕਰੋੜ ਤਾਂ ਛੱਡੋ ਜੀ, ਤੁਹਾਨੂੰ ਮੈਂ ਚੈਲੰਜ ਕਰਦੀ ਹਾਂ ਵੀ ਤੁਸੀਂ ਪੰਜਾਹ ਬੰਦੇ ਕੱਢੋ, ਪੰਜਾਹ ਬੰਦੇ ਤਾਂ ਕੱਢ ਦਿਓ ਪ੍ਰਵਾਸੀ, ਉਹਨਾਂ ਦੀ ਥਾਂ ਤੇ ਪੰਜਾਹ ਬੰਦੇ ਤਾਂ ਹੋਣਗੇ ਤੁਹਾਡੇ ਕੋਲ। ਤੁਸੀਂ ਤਾਂ ਪੰਜਾਹ ਵੀ ਨਹੀਂ ਕੱਢਣ ਦਿੰਦੇ, ਤੁਸੀਂ ਤਾਂ ਕਹਿੰਦੇ ਹੋ ਜਮਾਂ ਜਾਣ ਹੀ ਨਾ, ਕਿਉਂਕਿ ਤੁਹਾਡੇ ਆਪਦੇ ਘਰਾਂ 'ਚ ਇਹੀ ਲੱਗੇ ਹੋਏ ਆ। ਹੁਣ ਪ੍ਰੋਬਲਮ ਆ ਆ ਸਮੱਸਿਆ ਇਹ ਆ, ਤੁਸੀਂ ਬੋਲੋ ਵੀ ਕਿਵੇਂ ਇਹਨਾਂ ਦੇ ਖਿਲਾਫ, ਤੁਹਾਡੇ ਘਰ 'ਚ ਆ, ਠੀਕ ਹੈ? ਉਹ ਉਦੋਂ ਵੀ ਨਹੀਂ ਤੁਸੀਂ ਉਸ ਗੱਲ ਤੇ ਵੀ ਨਹੀਂ ਆਉਂਦੇ। ਪੰਜਾਹ ਬੰਦੇ ਪ੍ਰਵਾਸੀ ਕੱਢ ਦੋ, ਪੰਜਾਹ ਮਜ਼ਦੂਰ ਉਹਨਾਂ ਦੀ ਥਾਂ ਤੇ ਕੰਮ ਕਰਨਗੇ, ਪੰਜਾਹ ਤਾਂ ਪੂਰੇ ਪੰਜਾਬ 'ਚ ਹੋਣਗੇ ਨਾ। ਤੁਸੀਂ ਕਿਹੜੇ ਪੰਜਾਹ ਪ੍ਰਵਾਸੀ ਕੱਢੇ ਆ, ਕਿਹੜੇ ਪੰਜਾਹ ਮਜ਼ਦੂਰਾਂ ਨੂੰ ਉਹਨਾਂ ਦੀ ਥਾਂ ਤੇ ਕੰਮ ਦਵਾਇਆ, ਉਹ ਗਿਣਾ ਦਿਓ। ਕਰਨਾ ਨਹੀਂ ਕੁਝ, ਕਤਰਨਾ ਨਹੀਂ, ਬੈਠਿਆਂ ਨੇ ਬਿਆਨ ਦੇ ਦੇਣਾ, ਕਿਹੜਾ ਜ਼ੋਰ ਲੱਗਦਾ? ਕੈਮਰੇ ਤੇ ਬੋਲ ਦੇਣਾ ਜਾਂ ਲਿਖ ਕੇ ਬੋਲ ਦੇਣਾ, ਕਿਹੜਾ ਜ਼ੋਰ ਲੱਗਦਾ? ਕਹਿ ਦੇਣਾ, ਹਿਸਾਬ ਕਿਤਾਬ ਤਾਂ ਲਾਉਣਾ ਨਹੀਂ। ਹੁਣ ਐਂ ਦੱਸੋ ਵੀ ਸਰਕਾਰ ਨਾਲ ਕਿਹੜਾ ਰਲਿਆ? ਅੱਛਾ, ਫਿਰ ਜੀ ਇਹ ਇੱਧਰ ਆ ਕੇ ਵੋਟਾਂ ਬਣਾਉਂਦੇ ਆ, ਆਧਾਰ ਕਾਰਡ ਬਣਾਉਂਦੇ ਆ। ਜੇ ਬਣਾਉਂਦੇ ਆ, ਇਹਦੇ 'ਚ ਲਾਲਚ ਦੇਖੋ, ਆਪਣੇ ਬੰਦਿਆਂ ਨੂੰ ਲਾਲਚ ਹੁੰਦਾ ਵੀ ਆਪਾਂ ਸਰਪੰਚ ਵੇਲੇ ਤੋਂ ਵੋਟਾਂ ਪਾਵਾਂਗੇ। ਇਕੱਲੀ ਸਰਪੰਚੀ ਤੱਕ ਕਿਉਂ ਸੀਮਤ ਰਹਿੰਦੇ ਹੋ ਤੁਸੀਂ? ਇਹ ਵੀ ਦੱਸੋ ਨਾ ਵੀ ਇਹਨਾਂ ਦੇ ਇਹਨਾਂ ਨੇ ਵੋਟਾਂ ਵੇਚਣੀਆਂ ਹੁੰਦੀਆਂ, ਤੁਹਾਡੀ ਇਹਨਾਂ ਨਾਲ ਨੇੜਤਾ ਹੁੰਦੀ ਹੈ, ਤੁਸੀਂ ਵੋਟਾਂ ਜਿਹੜੇ ਮਰਜ਼ੀ ਪਾਰਟੀ ਨੂੰ ਚਾਹੋ ਪਵਾ ਦਿੰਦੇ ਹੋ। ਇਹ ਇਹ ਇੱਕ ਕੌੜੀ ਸੱਚਾਈ ਆ, ਤੁਹਾਨੂੰ ਕੌੜੀ ਲੱਗੂਗੀ, ਤੁਹਾਡੇ ਤੇ ਢੁੱਕਦੀ ਆ ਇਹ ਗੱਲ। ਅਸੀਂ ਵੀ ਤਾਂ ਇਹੀ ਕਹਿ ਰਹੇ ਆ ਨਾ ਵੀ ਇਹਨਾਂ ਦੀਆਂ ਵੋਟਾਂ ਨਹੀਂ ਬਣਨੀਆਂ ਚਾਹੀਦੀਆਂ। ਜਿਹੜਾ ਬੰਦਾ ਇਹਨਾਂ ਦੀ ਵੋਟ ਬਣਾਉਂਦਾ ਹੈ, ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਠੀਕ ਹੈ? ਜਿਹੜਾ ਬੰਦਾ ਇਹਨਾਂ ਦਾ ਇੱਧਰ ਦਾ ਆਧਾਰ ਕਾਰਡ ਬਣਾਉਂਦਾ, ਉਹਦੀ ਤੇ ਕਾਰਵਾਈ ਹੋਣੀ ਚਾਹੀਦੀ ਹੈ। ਆਖੇ ਉਦੋਂ ਤੁਸੀਂ ਕਹਿੰਦੇ ਹੋ ਸਾਰਾ ਭਾਰਤ ਇੱਕ ਹੈ, ਉਦੋਂ ਭਾਰਤ ਇੱਕ ਹੈ। ਫਿਰ ਜੇ ਭਾਰਤ ਇੱਕ ਹੈ ਤਾਂ ਫਿਰ ਜਾਓ ਦਿੱਲੀ ਜਾ ਕੇ ਸਾਨੂੰ ਐਮ ਐਸ ਪੀ ਦਵਾ ਕੇ ਲੈ ਕੇ ਆਓ। ਚਲੋ ਇੱਥੋਂ ਆਵਾਜ਼ ਮਾਰ ਲੈਂਦੇ ਹੋ ਦਿੱਲੀ ਚੱਲੋ, ਦਿੱਲੀ ਜਾਂਦੇ ਜੁੰਦੇ ਨਹੀਂ ਹੈਗੇ ਤੁਸੀਂ, ਪਤਾ ਨਹੀਂ ਕੀ ਚੱਕਰ ਆ। ਹੈਂ, ਜੇ ਕੋਈ ਮੁੰਡਾ ਆਖ ਦਿੰਦਾ ਵੀ ਅਸੀਂ ਲੰਘਣਾ, ਤੁਸੀਂ ਕਹਿੰਦੇ ਹੋ ਨਹੀਂ ਨਹੀਂ ਜੀ, ਐਂ ਤਾਂ ਜੀ ਨੁਕਸਾਨ ਹੋ ਜਾਊਗਾ। ਤੇ ਊਂ ਕਿਹੜਾ ਨੁਕਸਾਨ ਨਹੀਂ ਕਰਾਉਂਦੇ ਤੁਸੀਂ? ਗੱਲ ਨਹੀਂ ਬਾਤ ਨਹੀਂ, ਐਵੇਂ ਚੁੱਕ ਕੇ ਆਪਦੀ ਕਾਮਰੇਡੀ ਘੁੱਟਣ ਲੱਗ ਜਾਣਗੇ। ਕਿਰਪਾ ਕਰਕੇ ਉਹ ਕਿਹੜਾ ਪਤਾ ਨਹੀਂ ਤੁਸੀਂ ਕਿੱਥੋਂ ਆਏ ਹੋ, ਉੱਥੇ ਵਗ ਵੁਗ ਜੋ ਮੇਰਾ ਵੀਰ, ਉੱਥੇ ਜਾ ਜੂ ਵੜੋ, ਉੱਥੇ ਤੁਹਾਡੇ ਵਰਗੇ ਬਹੁਤ ਸੰਘਰਸ਼ ਕਰੀ ਜਾਂਦੇ, ਉੱਥੇ ਕਰੀ ਚੱਲੋ। ਐਵੇਂ ਹੀ ਜੇਲ੍ਹਾਂ ਗਿਣਾਈ ਜਾਣਗੇ ਅਸੀਂ ਇੰਨੀਆਂ ਕਿਹੜੀਆਂ ਤੁਸੀਂ ਬੜਾ ਤੁਸੀਂ ਦੇਸ਼ ਲਈ ਕੁਰਬਾਨੀ ਕੀਤੀ ਹੈ, ਜਾਂ ਤੁਸੀਂ ਕੋਈ ਲੜਾਈ ਲੜ ਕੇ ਆਏ ਹੋ, ਜਾਂ ਬਹੁਤ ਵੱਡੀ ਜਿੱਤ ਤੁਸੀਂ ਪੰਜਾਬ ਦੀ ਝੋਲੀ ਪਵਾਈ ਹੈ। ਕੀ ਕਰ ਕੀਤਾ ਕੀ ਹੈ ਤੁਸੀਂ? ਕਿਤੇ ਬਲੈਕਮੇਲ ਕੀਤਾ ਹੋਊਗਾ ਕਿਸੇ ਨੂੰ, ਠੀਕ ਹੈ, ਉਹਦਾ ਕੋਈ ਪਰਚਾ ਪਿਆ ਹੋਣਾ, ਉਹਦੇ 'ਚ ਜੇਲ੍ਹ ਗਏ ਹੋਵੋਗੇ। ਮਾੜਾ ਵਿਸਤਾਰ ਪੂਰਵਕ ਪਰਚੇ ਵੀ ਗਿਣਾਇਆ ਕਰੋ ਨਾ, ਦੱਸਿਆ ਕਰੋ ਵੀ ਕਿਹੜੇ ਕਿਹੜੇ ਆ, ਉਹ ਵੀ ਦੱਸਿਆ ਕਰੋ। ਸੋ ਇਹੋ ਜਿਹੇ ਤਾਂ ਜੀ ਇਹ ਇਹ ਬੰਦੇ ਆ, ਤੇ ਲੋਕਾਂ ਨੂੰ ਵੀ ਬਚਣਾ ਚਾਹੀਦਾ ਇਹੋ ਜਿਹੇ ਲੋਕਾਂ ਤੋਂ, ਜਿਹੜੇ ਪੰਜਾਬ ਦੇ ਵਿੱਚ ਸਿੱਖ ਬਹੁਤਾਂਤ 'ਚ ਰਹਿੰਦੇ ਆ ਤੇ ਇਹ ਲੋਕ ਸਿੱਖੀ ਦਾ ਹੀ ਸਤਿਕਾਰ ਨਹੀਂ ਕਰਦੇ। ਸਿੱਖੀ ਨੂੰ ਢਾਹ ਲਾਉਣ ਵਾਸਤੇ ਇਹ ਉੱਨੀ ਸੌ ਪਚੱਤਰ ਦੇ ਵਿੱਚ ਵੀ ਇਹਨਾਂ ਨੇ ਇਹੀ ਕੰਮ ਕੀਤੇ, ਹੁਣ ਵੀ ਇਹਨਾਂ ਦੇ ਉਹੀ ਹੈ। ਹੁਣ ਇਹ ਬਸ ਜਾਤੀ ਮੁੱਦੇ ਬਣਾ ਕੇ ਰੌਲੇ ਪਵਾਈ ਜਾਂਦੇ ਰਹਿੰਦੇ ਆ ਪਿੰਡਾਂ ਦੇ ਵਿੱਚ। ਹੋਰ ਹੋਰ ਤਾਂ ਇਹਨਾਂ ਨੂੰ ਕੋਈ ਕੰਮ ਨਹੀਂ ਹੈਗਾ, ਜਾਤੀ ਮੁੱਦੇ ਬਣਾ ਲੈਂਦੇ ਆ। ਇਹਨਾਂ ਨੇ ਇੱਥੇ ਜਿਹੜੇ ਲੋਕ ਆ ਨਾ, ਉਹਨਾਂ ਦੇ ਵਿੱਚ ਬੀਜੇਪੀ ਵਾਲੇ ਬਣਾਉਣੇ ਆ, ਉਹਨਾਂ ਨੂੰ ਬੀਜੇਪੀ 'ਚ ਭੇਜਣਾ, ਉਹਨਾਂ ਨੂੰ ਬੀਜੇਪੀ ਦੀ ਵੋਟ ਪੱਕੀ ਕਰਦੇ ਆ। ਇਹ ਦਲਿਤ ਬਨਾਮ ਜੱਟ ਬਣਾ ਬਣਾ ਕੇ ਬੀਜੇਪੀ ਦੀ ਵੋਟ ਪੱਕੀ ਕਰੀ ਜਾਂਦੇ ਆ। ਇਹ ਹੈ ਜਿਹੜੇ ਆਰਐਸਐਸ ਦੂਜਿਆਂ ਨੂੰ ਪਰਖਦੇ ਆ ਨਾ, ਇਹ ਆਪ ਹੈ।
ਲੋਕ ਲੋਕਾਂ ਦਾ ਕੀ ਫਾਇਦਾ ਆਰਐਸਐਸ ਦੇ ਬਣਨ 'ਚ? ਲੋਕਾਂ ਦੇ ਤਾਂ ਜੁੱਤੀਆਂ ਪੈਂਦੀਆਂ। ਤੁਸੀਂ ਇੱਕ ਗੱਲ ਨੋਟ ਕਰਿਓ, ਜਦੋਂ ਵੀ ਛਿੱਤਰ ਪੈਣਗੇ ਆਮ ਲੋਕਾਂ ਦੇ ਪੈਣਗੇ, ਇਹਨਾਂ ਦੇ ਨਹੀਂ ਪੈਂਦੇ। ਇਹ ਤਾਂ ਇਕੱਲੇ ਨਜ਼ਰਬੰਦ ਹੁੰਦੇ ਆ ਜੀ। ਕਦੇ ਸੁਣਿਆ ਇਹਨਾਂ ਦੇ ਛਿੱਤਰ ਪਏ ਆ ਜਾਂ ਇਹਨਾਂ ਦੇ ਕੋਈ ਸ਼ਰਲਾ ਲੱਗਿਆ? ਕੁਛ ਨਹੀਂ ਲੱਗਦਾ। ਇਹ ਤਾਂ ਪਤਲੀ ਗਲੀ ਪਹਿਲਾਂ ਹੀ ਲੰਘੇ ਹੋਏ ਹੁੰਦੇ ਆ, ਤੁਹਾਡੇ ਵਰਗਿਆਂ ਨੂੰ ਐਵੇਂ ਕਟਵਾ ਦਿੰਦੇ ਆ ਫੜ ਕੇ। ਸੋ ਲੋਕਾਂ ਨੂੰ ਸਮਝਣ ਦੀ ਲੋੜ ਹੈ, ਇਹਨਾਂ ਦੇ ਮਗਰ ਨਾ ਲੱਗੋ। ਇਹ ਫੋਰਐਵਰ ਕੰਪਨੀ ਵਰਗੇ ਆ, ਜਿਵੇਂ ਉਹ ਨਹੀਂ ਲਾਲਚ ਜਿਹਾ ਦਿੰਦੇ ਹੁੰਦੇ ਵੀ ਦਸ ਬੰਦੇ ਜੋੜੋ ਤੇ ਮਤਲਬ B M W ਲੈ ਲਓਗੇ ਤੁਸੀਂ, ਇਹੋ ਜਿਹਾ ਕੁਛ ਕਰਦੇ ਹੁੰਦੇ ਆ ਉਹ ਵੀ ਬੰਦੇ ਜੋੜੋ ਤੇ ਤਰੱਕੀ ਹੋਊਗੀ। ਤੇ ਇਹ ਉਹ ਬੰਦੇ ਆ ਜਿਹੜੇ ਕਿਸੇ ਦੇ ਵਿਰੁੱਧ ਆਪਦੀ ਪਰਸਨਲ ਲੜਾਈ ਵਾਸਤੇ ਲੋਕਾਂ ਨੂੰ ਕਹਿੰਦੇ ਫਿਰਦੇ ਰਹਿੰਦੇ ਆ, ਹਾਂਜੀ ਇਕਾਈ ਪ੍ਰਧਾਨ ਜੀ ਤੁਸੀਂ ਕਿੰਨੇ ਬੰਦੇ ਲੈ ਕੇ ਆਓਗੇ? ਪੰਦਰਾਂ, ਠੀਕ ਹੈ ਜੀ ਲੈ ਆਓ। ਇਹ ਉਹ ਉਹਨਾਂ ਵਰਗੇ ਆ। ਤੇ ਜਿਹੜੇ ਇਹਨਾਂ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੇ ਹੋਏ ਆ, ਇਮਾਨਦਾਰੀ ਨਾਲ ਦੱਸਣ ਉਹਨਾਂ ਨੇ ਕੀ ਖੱਟਿਆ, ਕੀ ਕਮਾਇਆ, ਕੀ ਚਲੋ ਕੋਈ ਹੱਕ ਹੀ ਲੈ ਕੇ ਆਏ ਹੋਣ, ਆਪਾਂ ਇਹ ਨਹੀਂ ਕਹਿੰਦੇ ਵੀ ਚਲੋ ਪੈਸਾ ਬਣਾਇਆ ਹੋਵੇ, ਹੱਕ ਹੀ ਲੈ ਕੇ ਆਏ ਹੋਣ। ਸੁਪਨੇ ਤਾਂ ਦਿਖਾਉਂਦੇ ਆ ਜਾਓ ਜੀ ਤੁਹਾਨੂੰ ਅਸੀਂ ਉੱਥੇ ਆ ਜਾਓ, ਉੱਥੇ ਟੱਕ ਪਏ ਆ, ਪਲਾਟ ਪਏ ਆ, ਆਪਾਂ ਜਾ ਕੇ ਕਬਜ਼ਾ ਕਰ ਲਾਂਗੇ ਤੇ ਆਪਾਂ ਤੁਹਾਨੂੰ ਦਵਾ ਦਾਂਗੇ। ਮਿਲਿਆ ਕਿਸੇ ਨੂੰ ਇੱਕ ਵੀ ਅੱਜ ਤੱਕ? ਕਿੰਨੇ ਸਾਲ ਹੋ ਗਏ ਇਹਨਾਂ ਮਗਰ ਤੁਰੇ ਫਿਰਦਿਆਂ ਨੂੰ, ਮਿਲਿਆ ਕਿਸੇ ਨੂੰ ਕੁਛ? ਵਾਧੂ ਦਾ ਕੋਈ ਪਰਚਾ ਪਵਾਇਆ ਹੋਊਗਾ ਪੁਲਿਸ ਤੋਂ, ਛਿੱਤਰ ਖਾਧੇ ਹੋਣਗੇ, ਚਾਰ ਦਿਨ ਜੇਲ੍ਹ ਲਾ ਕੇ ਆਪਦੇ ਕੰਮ ਦਾ ਨੁਕਸਾਨ ਕੀਤਾ ਹੋਊਗਾ, ਹੋਰ ਹੋਰ ਕੁਛ ਕੀਤਾ? ਮੈਂ ਸੰਘਰਸ਼ ਨੂੰ ਮਾੜਾ ਨਹੀਂ ਕਹਿੰਦੀ, ਪਰ ਇਹ ਸੰਘਰਸ਼ ਦੇ ਨਾਮ ਤੇ ਤੁਹਾਨੂੰ ਲੁੱਟਦੇ ਆ। ਇਹਨਾਂ ਗੱਲਾਂ ਨੂੰ ਸਮਝ ਲਓ, ਜਿੰਨੀ ਛੇਤੀ ਸਮਝ ਲਓ। ਮੈਂ ਤੁਹਾਨੂੰ ਬਿਲਕੁਲ ਸੌਖੀ ਭਾਸ਼ਾ 'ਚ ਸਮਝਾ ਰਹੀ ਹਾਂ। ਕੋਈ ਸੰਘਰਸ਼ ਸੰਘਰਸ਼ ਨਹੀਂ ਕਰਦੇ। ਟੇਬਲਾਂ ਦੇ ਥੱਲੇ ਗੱਲਾਂ ਕਰਨ ਵਾਲੇ ਬੰਦੇ ਕਦੇ ਸੰਘਰਸ਼ੀ ਨਹੀਂ ਹੋ ਸਕਦੇ।